ਆ ਗੱਡੀ ਵੀਰੇ PB 29 R 3955, ਤੇ ਹੁਣੇ ਐਕਸੀਡੈਂਟ ਹੋਇਆ ਕੋਟਕਪੂਰਾ ਤੋਂ ਬਾਘਾ ਪੁਰਾਣਾ ਰੋਡ ਦੇ ਉੱਤੇ। ਕੋਟਕਪੂਰਾ ਤੋਂ ਬਾਘਾ ਪੁਰਾਣਾ ਰੋਡ ਦੇ ਉੱਤੇ ਬੰਦੇ ਵਿੱਚ ਪਏ ਆ। ਜਿੱਦਾਂ ਦੀ ਵੀ ਹੈਗੀ ਗੱਡੀ, ਉਹ ਬੰਦੇ ਜਲਦੀ ਤੋਂ ਜਲਦੀ ਸੰਪਰਕ ਕਰਨ।
ਇਹ ਕਿੱਥੋਂ ਦੀ ਗੱਡੀ ਬਾਈ ਇਹ? ਆਹ ਗੱਡੀ ਵਾਲੇ ਕਿੱਥੋਂ ਦੇ ਆ? ਦੇਖੀ ਵੀਰੇ, ਸਾਈਡ ਤੋਂ ਮਾੜਾ ਜਿਹਾ।
ਉਹ ਨੰਬਰ ਪਲੇਟ ਵੀ ਟੁੱਟੀ ਪਈ ਆ। ਆ ਮੈਂ ਚੱਕ ਨੰਬਰ ਪਲੇਟ।
ਹਾਂਜੀ ਬਾਈ ਜੀ, ਕਿਸ ਤਰ੍ਹਾਂ ਵਾਪਰੀ ਇਹ ਘਟਨਾ?
ਬਾਈ ਜੀ, ਮੈਂ ਗੰਗਾ ਨਗਰ ਤੋਂ ਮੋਗੇ ਨੂੰ ਜਾ ਰਿਹਾ ਸੀ।
ਜੀ।
ਪੰਜਗਰਾਈ ਹੱਦ ਤੇ ਆ ਕੇ ਇਹ ਕਾਰ ਵਾਲਾ ਕਾਰ ਨੂੰ ਓਵਰਟੇਕ ਕਰਦਾ ਸੀਗਾ।
ਅੱਛਾ, ਕਾਰ ਨੂੰ
ਹਾਂਜੀ, ਕਾਰ ਵਾਲਾ ਓਵਰਟੇਕ ਕਾਰ ਨੂੰ ਕਰ ਰਿਹਾ ਸੀਗਾ।
ਜੀ।
ਇਹਨੇ ਲਿਆ ਕੇ ਗੱਡੀ ਸਿੱਧੀ ਵਿੱਚ ਮਾਰੀ। ਮੈਂ ਬਹੁਤ ਥੱਲੇ ਸਿੱਟੀ ਕੋਸ਼ਿਸ਼ ਕੀਤੀ ਤੇ ਮੇਰੀ ਗੱਡੀ ਦਾ ਜ਼ਿਆਦਾ ਨੁਕਸਾਨ ਹੋਇਆ।
ਇਹ ਤੁਹਾਡੇ ਅੱਗੇ ਆ, ਪਿੱਛੇ ਆ ਰਿਹਾ ਸੀਗਾ?
ਨਹੀਂ ਜੀ, ਅੱਗੋਂ ਆ ਰਿਹਾ ਸੀ।
ਅੱਛਾ, ਇਹ ਮੋਗੇ ਵਾਲੀ ਸਾਈਡ ਤੋਂ ਆ
ਮੋਗੇ ਵੱਲੋਂ ਆ ਰਿਹਾ ਸੀ, ਮੈਂ ਇਧਰ ਕੋਟਕਪੂਰੇ ਵੱਲ ਜਾ ਰਿਹਾ ਸੀ।
ਠੀਕ ਹੈ ਜੀ, ਇਹਨੇ ਓਵਰਟੇਕ ਕਰਨ ਲੱਗਿਆ ਨੇ?
ਕਾਰ ਨੂੰ ਓਵਰਟੇਕ ਕਰਦਾ ਹੈਗਾ ਜੀ।
ਠੀਕ ਹੈ, ਠੀਕ ਹੈ। ਤੁਹਾਡਾ ਨਾਂ ਕੀ ਹੈ ਬਾਈ ਜੀ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਅੱਛਾ, ਕਿਹੜੇ ਡਿਪੂ ਦੀ ਬੱਸ ਹੈ ਇਹ?
ਇਹ ਮੋਗਾ ਡਿਪੂ ਦੀ, ਪੰਜਾਬ ਰੋਡਵੇਜ਼ ਮੋਗਾ ਜੀ।
ਤੇ ਤੁਹਾਡੀਆਂ ਜਿਹੜੀਆਂ ਬੱਸ 'ਚ ਸਵਾਰੀਆਂ ਸੀ, ਕਿੰਨਾ ਕੁ ਨੁਕਸਾਨ ਹੋਇਆ ਉਹਨਾਂ ਦਾ?
ਸਵਾਰੀਆਂ ਦੇ ਵਿੱਚੋਂ ਹੀ ਦੋ ਚਾਰ ਵੱਜੀਆਂ, ਉਹ ਰੈਫਰ ਕਰਤੀਆਂ, ਭੇਜਤੀਆਂ ਹਸਪਤਾਲ 'ਚ।
ਠੀਕ ਹੈ ਜੀ।
ਹਾਂ, ਬਾਹਲੀ ਸੱਟ ਹੈ ਨਹੀਂ ਗੀ, ਸਵਾਰੀਆਂ ਨਾਰਮਲ ਆ।
ਅੱਛਾ ਅੱਛਾ, ਕਾਰ ਵਾਲੇ ਦੇ ਕਿੰਨੀ ਕੁ ਸੱਟ ਹੈ?
ਕਾਰ ਵਾਲੇ ਦੇ ਇੱਕ ਤੇ ਠੀਕ ਹੈ ਜੀ, ਤੇ ਇੱਕ ਥੋੜੇ ਹੈਗੇ ਜ਼ਿਆਦੇ, ਉਹ ਵੀ ਠੀਕ ਹੈ ਜੀ ਵੈਸੇ।
ਠੀਕ ਹੈ ਬਾਈ ਜੀ, ਮਿਹਰਬਾਨੀ। ਇਹ ਘਟਨਾ?
ਇਹ ਮੌਕਾ ਤੋਂ ਦੱਸਣ ਵਾਲੇ ਡਰਾਈਵਰ ਦੇ ਮੁਤਾਬਕ ਵੀ ਜਿਹੜੀ ਮੋਗਾ ਰੋਡਵੇਜ਼ ਡਿਪੂ ਦੀ ਬੱਸ ਸੀ, ਇਹ ਕੋਟਕਪੂਰਾ ਵੱਲੋਂ ਆ ਰਹੀ ਸੀ।
ਜੀ।
ਇੱਧਰੋਂ ਸਮਾਲਸਰ ਵਾਲੇ ਪਾਸੋਂ ਕਾਰ ਆ, ਦੋ ਆ ਰਹੀਆਂ ਸੀਗੀਆਂ। ਤੇ ਉਹ ਇੱਕਦਮ ਜਿਹੜਾ ਹੈ ਮੌਕੇ ਦੀ ਜਾਣਕਾਰੀ ਲਵਾਂਗੇ ਲੋਕਾਂ ਤੋਂ।
ਜੀ।
ਤੇ ਤੁਹਾਨੂੰ ਦੱਸਾਂਗੇ ਦੁਰਘਟਨਾ ਹੋਈ ਹੈ। ਡਰਾਈਵਰ ਕਾਫੀ ਰੁਕ ਕਾਰ ਦਾ ਡਰਾਈਵਰ ਉਹ ਕਾਫੀ ਜ਼ਖਮੀ ਹੈ।
ਅੱਛਾ।
ਇੱਕ ਵਾਰੀ ਤਾਂ ਜਿਹੜੇ ਸੀਗੇ ਜਿੰਨੇ ਜ਼ਖਮੀ ਸਾਰੇ ਹਸਪਤਾਲ 'ਚ ਭੇਜ ਦਿੱਤੇ ਗਏ ਆ।
ਠੀਕ ਹੈ।
ਤੇ ਅਗਲੀ ਮੌਕੇ ਦੇ ਲੋਕਾਂ ਤੋਂ ਪੁੱਛਗਿੱਛ ਕਰਕੇ ਜਾਣਕਾਰੀ ਜੋ ਵੀ ਹੋਈ ਤੁਹਾਡੇ ਸਾਹਮਣੇ ਲਿਆਵਾਂਗੇ। ਪਰ ਇੱਕ ਵਾਰੀ ਅਸੀਂ ਜ਼ਖਮਾਂ ਨੂੰ ਸਾਂਭਣ ਵਿੱਚ ਲੱਗੇ ਹੋਏ ਹਾਂ।
ਜ਼ਿਆਦਾ ਗੰਭੀਰ ਜ਼ਖਮੀ ਕਿੰਨੇ ਜਾਣੇ ਆ ਜੀ?
ਤੇ ਜ਼ਿਆਦਾ ਗੰਭੀਰ ਇੱਕ ਡਰਾਈਵਰ ਜਿਹੜਾ ਕਾਰ ਦਾ, ਉਹ ਜ਼ਿਆਦਾ ਜ਼ਖਮੀ ਹੈ, ਬਾਕੀਆਂ ਤੇ ਹਲਕੀਆਂ ਸੱਟਾਂ।
ਠੀਕ ਹੈ ਜੀ।
ਬਾਕੀ ਹਸਪਤਾਲ ਜਾ ਕੇ ਪਤਾ ਲੱਗੇਗਾ ਕਿੰਨਾ ਕੁ ਸੱਟਾਂ, ਜੋ ਰਿਪੋਰਟ ਆਉਂਦੀ ਉਸ ਹਿਸਾਬ ਨਾਲ।
ਜਿਹੜੇ ਜ਼ਖਮੀ ਬੰਦੇ ਉਹ ਕਿੱਥੋਂ ਦੇ ਆ ਜੀ?
ਇਹ ਜ਼ਖਮੀ ਡਰਾਈਵਰ ਦੱਸਣ ਮੁਤਾਬਕ ਇੱਕ ਵਾਰੀ ਸਮਾਲਸਰ ਦੀ ਹੈ।
ਜੀ, ਠੀਕ ਹੈ।
ਡਰਾਈਵਿੰਗ ਹੈ।
ਠੀਕ ਹੈ ਜੀ।
ਦੋ ਸਵਾਰ ਸੀ, ਤੇ ਜਿਹੜਾ ਡਰਾਈਵਰ ਉਹ ਗੰਭੀਰ ਜ਼ਖਮੀ ਹੈ, ਦੂਜੇ ਤੇ ਹਲਕੀਆਂ ਸੱਟਾਂ ਪਾਈਆਂ ਗਈਆਂ, ਬਾਕੀ ਹਸਪਤਾਲ 'ਚ ਪਤਾ ਲੈਂਦੇ ਹਾਂ ਕੀ ਹੈ।
ਅੱਛਾ, ਇਹਨਾਂ ਨੂੰ ਕਿੱਥੇ ਰੈਫਰ ਕੀਤਾ ਗਿਆ ਤੁਸੀਂ ਕਿਹਾ?
ਕਿਹੜਾ ਇੱਕ ਵਾਰੀ ਕੋਟਕਪੂਰੇ ਭੇਜੇ ਗਏ ਜੀ, ਅੱਗੋਂ ਵੇਖੋ ਡਾਕਟਰ ਦੀ ਜੋ ਅੱਗੇ ਭੇਜ ਦੇਣਗੇ, ਉੱਥੇ ਪਹੁੰਚਾਂਗੇ।
ਠੀਕ ਹੈ ਜੀ।
ਸਾਰੇ ਪ੍ਰਸ਼ਾਸਨ ਸਾਡਾ ਪਹੁੰਚਿਆ ਹੋਇਆ ਸੀ ਵੀ ਮੌਕਾ ਤੇ ਪਹੁੰਚ ਰਹੇ ਆ ਬਸ।
ਠੀਕ ਹੈ ਜੀ। ਓਕੇ ਜੀ।
ਹਾਂਜੀ, ਮੌਕਾ।
ਇਹ ਨੇ ਸਰਦਾਰ ਜਸਵੰਤ ਸਿਕੰਦਰ ਸਿੰਘ ਜੀ।